ਸਾਰੇ ਹੀ ਸਰੋਤਿਆਂ ਦਾ ਸਫਰਾਂ ਦੀ ਦਾਸਤਾਂ ਤੇ ਸਵਾਗਤ ਹੈ ਜੀ। ਅੱਜ ਮੈਂ ਤੁਹਾਡਾ ਆਪਣਾ ਸ਼ਿਵਨਾਥ ਦਰਦੀ ਅੱਜ ਤੁਹਾਨੂੰ ਮਿਲਾਉਣ ਜਾ ਰਿਹਾ ਉਸ ਸ਼ਖਸੀਅਤ ਨਾਲ ਜਿਹੜੇ ਸੰਗੀਤਕ ਖੇਤਰ ਵਿੱਚ ਆਪਣਾ ਪਲੇਠਾ ਗੀਤ ਲੈ ਕੇ ਹਾਜ਼ਰ ਹੋ ਰਹੇ ਆ। ਤਾਂ ਜੇ ਉਹਨਾਂ ਦੇ ਪਿੰਡ ਦਾ ਜ਼ਿਕਰ ਕਰਾਂ ਤਾਂ ਉਹਨਾਂ ਦਾ ਪਿੰਡ ਇਤਿਹਾਸਕ ਪਿੰਡ ਹੈ, ਜਿੱਥੋਂ ਦੇ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਸੀ ਅਤੇ ਉਹਨਾਂ ਦੀ ਪੀੜ੍ਹੀ 'ਚੋਂ ਹੀ ਅੱਜ ਰਾਜਨੀਤਿਕ ਖੇਤਰ ਵਿੱਚ ਉਹਨਾਂ ਦੇ ਪੋਤਰੇ ਕੁਲਤਾਰ ਸੰਧਵਾਂ ਜੀ, ਜੋ ਸਪੀਕਰ ਦੇ ਅਹੁਦੇ 'ਤੇ ਕੰਮ ਕਰ ਰਹੇ ਆ, ਤਾਂ ਉਸੇ ਹੀ ਪਿੰਡ ਦੇ ਜੰਮਪਲ ਬਹੁਤ ਮਾਣਮੱਤੇ ਗੀਤਕਾਰ, ਜਿਹੜੇ ਆਪਣੇ ਗੀਤ ਵੀ ਲਿਖਦੇ ਆ ਉਹ ਅਤੇ ਬਹੁਤ ਬੁਲੰਦ ਆਵਾਜ਼ ਵਿੱਚ ਆਪਣਾ ਗੀਤ ਲੈ ਕੇ ਹਾਜ਼ਰ ਆ। ਉਹਨਾਂ ਦਾ ਡਿਊਟ ਗੀਤ ਅਸੀਂ ਗੱਲ ਬਾਤ ਕਰਦੇ ਆ ਉਹਨਾਂ ਨਾਲ। ਆਓ ਤੁਹਾਨੂੰ ਮਿਲਾਉਂਦੇ ਹਾਂ ਉਸ ਕਲਾਕਾਰ ਨਾਲ, ਸਾਡੇ ਬਹੁਤ ਪਿਆਰੇ ਸਿੰਗਰ ਮੀਤ ਸੰਧਵਾਂ ਜੀ, ਜਿਨ੍ਹਾਂ ਦਾ ਇਹ ਸੰਗੀਤਕ ਖੇਤਰ ਵਿੱਚ ਮੀਤ ਸੰਧਵਾਂ ਦੇ ਨਾਂ ਨਾਲ ਇਹਨਾਂ ਨੇ ਕਦਮ ਰੱਖਿਆ। ਤਾਂ ਅੱਗੇ ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ ਉਸ ਗੀਤ ਬਾਰੇ। ਆਓ ਗੱਲਬਾਤ ਕਰਦੇ ਹਾਂ। ਮੀਤ ਸੰਧਵਾਂ ਜੀ, ਤੁਹਾਡਾ ਸਵਾਗਤ ਹੈ ਸਾਡੇ ਸਫਰਾਂ ਦੀ ਦਾਸਤਾਂ ਤੇ।
ਤੁਹਾਡਾ ਵੀ।
ਤੇ ਤੁਹਾਨੂੰ ਸਾਡੇ ਵੱਲੋਂ, ਸਾਡੀ ਪੂਰੀ ਟੀਮ ਵੱਲੋਂ ਅਸੀਂ ਜੀ ਆਇਆਂ ਕਹਿੰਦੇ ਹਾਂ।
Thank you ਜੀ।
ਤਾਂ ਤੁਸੀਂ ਜਿਹੜਾ ਸੰਗੀਤਕ ਖੇਤਰ ਵਿੱਚ ਨਵਾਂ ਗੀਤ ਲੈ ਕੇ ਆ ਰਹੇ ਹੋ, ਦਾ ਫਾਈਟਸ, ਤਾਂ ਉਸ ਬਾਰੇ ਸਾਨੂੰ ਕੋਈ ਜਾਣਕਾਰੀ ਦਿਓਗੇ?
ਹਾਂਜੀ,
ਉਸ ਡਿਊਟ ਗੀਤ ਨੂੰ ਤੁਸੀਂ ਤੇ ਤੁਹਾਡੇ ਨਾਲ ਜਿਹੜੀ ਉਹ ਕਲਾਕਾਰ ਆ ਉਹਨਾਂ ਬਾਰੇ ਜ਼ਿਕਰ ਕਰੋਗੇ?
ਇਹ ਡਿਊਟ Song ਆ ਜੀ ਮੇਰਾ ਅਤੇ ਇਹ ਮਨਪ੍ਰੀਤ ਹੰਸ ਜੀ ਆ। ਉਹ ਮਤਲਬ ਕਾਫੀ ਨਾਮੀ ਸਿੰਗਰਾਂ ਨਾਲ ਹੀ ਸਾਰਾ ਉਹਨਾਂ ਦਾ ਗੀਤ ਕਰਦੇ ਨੇ ਉਹ। ਗਿੱਪੀ ਗਰੇਵਾਲ ਸਾਹਿਬ ਨਾਲ ਵੀ ਆਇਆ ਸੀ ਉਹਨਾਂ ਦਾ
ਅੱਛਾ ਜੀ।
Song ਅਤੇ ਕਾਫੀ ਮਤਲਬ ਨਾਮੀ ਸਿੰਗਰਾਂ ਨਾਲ ਹੀ, ਜਿਵੇਂ ਆਰਨੇਟ ਵੀਰਾ, ਆਪਣਾ ਗਗਨ ਕੋਕਰੀ ਵੀਰਾ ਅਤੇ ਹੁਣ ਕੇ ਐਸ ਮੱਖਣ ਸਾਹਿਬ ਨਾਲ ਵੀ ਆਇਆ ਜੀ।
ਹਾਂਜੀ।
ਅਤੇ ਕਾਫੀ ਨਾਮੀ ਸਿੰਗਰਾਂ ਨਾਲ ਹੀ ਉਹਨਾਂ ਨੇ ਗਾਇਆ ਅਤੇ ਬਹੁਤ ਵਧੀਆ ਆਵਾਜ਼ ਦੇ ਵਿੱਚ ਉਹਨਾਂ ਨੇ ਗਾਇਆ।
ਤੇ ਇਸ ਜਿਹੜਾ ਇਹ ਗੀਤ ਆ, ਇਹਨੂੰ ਸ਼ਬਦਾਂ ਵਿੱਚ ਕੌਣ, ਕਿਹੜਾ ਗੀਤਕਾਰ ਹੈ, ਉਸ ਗੀਤਕਾਰ ਦਾ ਵੀ ਜ਼ਿਕਰ ਕਰੋ ਤੁਸੀਂ।
ਇਹ ਆਪਣੇ ਪਿੰਡ ਤੋਂ ਹੀ ਆ ਅਤੇ ਆਮ ਪਾਰਟੀ ਦੇ ਮੈਂਬਰ ਵੀ ਆ ਸਾਡਾ ਵੀਰਾ ਗੱਗੂ ਸੰਧਵਾਂ ਜੀ, ਅਤੇ ਉਹ ਆਮ ਪਾਰਟੀ ਦੇ ਮੈਂਬਰ ਵੀ ਆ ਅਤੇ ਬਹੁਤ ਵਧੀਆ ਲਿਰਿਕਸ ਉਹਨਾਂ ਨੇ ਬਣਾ ਕੇ ਸਾਨੂੰ ਦਿੱਤੇ।
ਅੱਛਾ ਜੀ। ਹਾਂਜੀ।
ਫਿਰ ਅਸੀਂ ਉਹਨਾਂ 'ਤੇ ਵਰਕ ਕੀਤਾ ਅਤੇ ਫਿਰ ਉਹਨੂੰ ਦੁਨੀਆ ਦੇ ਸਾਹਮਣੇ ਲੈ ਕੇ ਆਏ ਜੀ।
ਤੇ ਇਸ ਜਿਹੜੇ ਗੀਤ ਨੂੰ ਸੰਗੀਤਕ ਧੁਨਾਂ ਨਾਲ ਕਿਸ ਕਿਹਨੇ ਸ਼ਿੰਗਾਰਿਆ ਜੀ, ਉਹਨਾਂ ਦਾ ਵੀ ਜ਼ਿਕਰ ਕਰੋ ਤੁਸੀਂ।
ਸੰਗੀਤ ਜਿਨ੍ਹਾਂ ਨੇ ਸੰਗੀਤ ਦਿੱਤਾ ਇਸ ਗੀਤ ਨੂੰ?
ਇਹ ਯਾਦੀ ਲੋਹਾਰਾ ਜੀ।
ਅੱਛਾ ਜੀ।
ਯਾਦੀ ਲੋਹਾਰਾ ਜੀ ਆਪਣਾ ਲੁਧਿਆਣੇ ਤੋਂ, ਉਹਨਾਂ ਨੇ ਦਿੱਤਾ ਜੀ।
ਠੀਕ ਹੈ ਜੀ। ਇਸ ਫਿਲਮ ਦਾ ਗੀਤ ਦਾ ਫਿਲਮਾਂਕਣ ਵੀ ਕੀਤਾ ਹੋਇਆ ਤੁਸੀਂ, ਉਹਦੇ ਵਿੱਚ ਕਿਹੜੇ ਕਿਹੜੇ ਕੋਈ ਜਿਹੜੇ ਤੁਸੀਂ ਕਲਾਕਾਰਾਂ ਨੇ ਕੰਮ ਕੀਤਾ, ਉਸ ਬਾਰੇ ਥੋੜ੍ਹਾ ਜ਼ਿਕਰ ਪਾਉਂਗੇ ਚਾਨਣਾ, ਅਤੇ ਉਹਦੇ ਵਿੱਚ ਤੁਹਾਡੀ ਸਪੋਰਟ ਕਿਹੜੇ ਕਿਹੜੇ ਕੋਈ ਸਿੰਗਰ ਕਰ ਰਿਹਾ ਹੈ ਅਤੇ ਤੁਹਾਡੀ ਫੈਮਿਲੀ 'ਚੋਂ ਕਿੰਨਾ ਕੁ ਤੁਹਾਨੂੰ ਸਹਿਯੋਗ ਜਿਹੜਾ ਮਿਲ ਰਿਹਾ ਉਸ ਬਾਰੇ?
ਜੀ ਫੈਮਿਲੀ ਕੋਲੋਂ ਵੀ ਬਹੁਤ ਵੱਡਾ ਸਹਿਯੋਗ ਆ, ਮਤਲਬ ਵੀ ਜਿੰਨੀ ਹੈਲਪ ਮੇਰੀ ਕਰ ਸਕਦੇ ਆ ਉਹ ਜਾਂ ਫਿਰ ਭੱਜ ਨੱਸ ਕਰ ਸਕਦੇ ਉਨੀ ਉਹ ਕਰ ਰਹੇ ਆ, ਜਿੰਨੀ ਉਹਨਾਂ ਦੀ ਜ਼ਰੂਰਤ ਆ ਉਸ ਤੋਂ ਵੱਧ ਹੀ ਕਰ ਰਹੇ ਆ, ਹੈ ਨਾ।
ਹਾਂਜੀ।
ਅਤੇ ਇੱਕ ਮੇਰਾ ਦੋਸਤ ਆ ਜੱਗਾ, ਉਹਦੀ ਸਭ ਤੋਂ ਵੱਡੀ ਮੈਨੂੰ ਸਪੋਰਟ ਆ ਜੀ, ਜਿੰਨੀ ਸਪੋਰਟ ਉਹ ਮੈਨੂੰ ਉਹ ਕਰਦੇ ਆ।
ਅੱਛਾ ਜੀ।
ਅਤੇ ਜੇ ਆਰਟਿਸਟਾਂ ਦੀ ਗੱਲ ਕਰੀਏ ਤਾਂ ਅੰਮ੍ਰਿਤਪਾਲ ਸਿੰਘ ਬਿੱਲਾ ਭਾਅ ਜੀ ਅਤੇ ਪਰਮਜੀਤ ਮੈਡਮ, ਸੂਫੀ ਗੁੱਜਰ, ਇੰਦਰ ਵੀਰਾ ਮਾਨ ਸਾਹਿਬ ਅਤੇ ਹੋਰ ਵੀ ਕਾਫੀ ਵੀਰ ਸੀ ਜਿਹੜੇ ਜਿਨ੍ਹਾਂ ਨੇ ਉਹਦੇ ਵਿੱਚ ਸਾਡੇ ਨਾਲ ਕੰਮ ਕੀਤਾ ਅਤੇ ਬਹੁਤ ਹੀ ਵਧੀਆ ਬੰਦੇ ਸੀ ਸਾਰੇ, ਅਤੇ ਉਹਨਾਂ ਨਾਲ ਕੰਮ ਕਰਕੇ ਵੀ ਬਹੁਤ ਵਧੀਆ ਲੱਗਿਆ ਜੀ।
ਇੰਦਰ ਮਾਨ ਜੀ ਦੀ ਗੱਲ ਕਰੀਏ ਤਾਂ ਉਹ ਵੀ ਸੰਗ ਗਾਇਕੀ ਦੇ ਵਿੱਚ ਬਹੁਤ ਉੱਚੇ ਪੱਧਰ ਦੇ ਕਲਾਕਾਰ ਹੈ ਜੀ।
ਹਾਂਜੀ, ਉਹ ਉਹ ਘੱਟੋ ਘੱਟ ਉਹਨਾਂ ਨੂੰ ਵੈਸੇ ਸਾਡੀਆਂ ਦੋ ਤਿੰਨ ਕਲਾਸਾਂ ਅੱਗੇ ਪਿੱਛੇ ਸੀ, ਅਸੀਂ ਦੋ ਤੋਂ ਦੋ ਕਲਾਸਾਂ ਹੋ ਸਕਦੇ ਹਾਂ।
ਹਾਂਜੀ।
ਉਹ ਵੀ ਸਕੂਲ ਦੇ ਵਿੱਚ ਬਹੁਤ ਜ਼ਿਆਦਾ ਗਾਉਂਦੇ ਸੀ ਅਤੇ ਮੇਰਾ ਵੀ ਇੱਦਾਂ ਹੀ ਸੰਘਰਸ਼ ਚੱਲਦਾ ਰਹਿੰਦਾ ਸੀ, ਪਰ ਉਹ ਇਸ ਲਾਈਨ ਦੇ ਵਿੱਚ ਮੈਥੋਂ ਬਹੁਤ ਸਾਲ ਪਹਿਲਾਂ ਆ ਗਏ ਸੀਗੇ ਅਤੇ ਮਤਲਬ ਵੀ ਅੱਜ ਉਹ ਬਹੁਤ ਅੱਗੇ ਨੇ ਇਸ ਲਾਈਨ ਦੇ ਵਿੱਚ।
ਅੱਛਾ ਜੀ।
ਮੇਰਾ ਮਤਲਬ ਫਸਟ ਪੁਆਇੰਟ ਆ ਜੀ। ਹਾਂਜੀ ਹਾਂਜੀ।
ਅੱਛਾ ਜੀ। ਮੀਤ ਜੀ, ਤੁਸੀਂ ਇਹ ਲਾਈਨ ਕਿਵੇਂ ਚੁਣੀ ਹੈ? ਕਿਸੇ ਨੂੰ ਦੇਖ ਕੇ ਚੁਣੀ ਕਿ ਵੈਸੇ ਹੀ ਤੁਸੀਂ ਆਪਣੇ ਇਸ ਖੇਤਰ ਵੱਲ?
ਨਹੀਂ, ਮੇਰਾ ਮਨ ਵੀ ਸੀ ਪਹਿਲਾਂ ਤੋਂ ਹੀ ਵੀ ਮੈਂ ਇਸ ਲਾਈਨ ਦੇ ਵਿੱਚ ਜਾਣਾ। ਘਰ ਦੇ ਹਾਲਾਤ ਜਿਹੜੇ ਉਹ ਕਦੇ ਬੰਦੇ ਨੂੰ ਇਹ ਚੀਜ਼ ਆਗਿਆ ਨਹੀਂ ਦਿੰਦੇ ਵੀ ਉਹ ਹਰ ਕੰਮ ਹੀ ਕਰ ਲਵੇ।
ਹਾਂਜੀ।
ਪਹਿਲਾਂ ਤਾਂ ਦਸਵੀਂ ਕਲਾਸ ਦੇ ਵਿੱਚ ਮੇਰੀ ਪੜ੍ਹਾਈ ਸੀ ਜਿਹੜੀ ਉਹ ਛੁੱਟ ਗਈ ਸੀ।
ਅੱਛਾ ਜੀ।
ਚਾਰ ਭੈਣਾਂ ਸੀ, ਹੁਣ ਫਾਦਰ ਸਾਹਿਬ ਇਕੱਲੇ ਇਹ ਕੰਮ ਨਹੀਂ ਕਰ ਸਕਦੇ ਸੀ ਵੀ ਉਹ ਕਰੀ ਜਾਣ, ਜਾਂ ਮੈਂ ਪੜ੍ਹਾਈ ਕਰ ਸਕਦਾ ਸੀ ਜਾਂ ਫਿਰ ਭੈਣਾਂ ਨੂੰ ਦੇਖ ਸਕਦਾ ਸੀ, ਹੈ ਨਾ ਜੀ। ਅਤੇ ਫਿਰ ਉਹ ਚਾਰਾਂ ਭੈਣਾਂ ਦਾ ਮੈਰਿਜ ਕੀਤੀ, ਫਿਰ ਆਪਣਾ ਹੋਇਆ ਜੀ, ਹੈ ਨਾ।
ਹਾਂਜੀ।
ਅਤੇ ਹੁਣ ਪਹਿਲਾਂ ਚਿਣਾਈ ਦਾ ਕੰਮ ਕਰਦੇ ਸੀਗੇ, ਚਿਣਾਈ ਦੇ ਕੰਮ ਤੋਂ ਥੋੜ੍ਹਾ ਨਸ਼ਾ ਥੋੜ੍ਹਾ ਜਿਹਾ ਵੱਧ ਗਿਆ, ਬੰਦਿਆਂ ਦਾ ਬਹੁਤ ਔਖਾ ਹੋ ਗਿਆ ਸੀਗਾ ਜੀ। ਤੋਂ ਬਾਅਦ ਉਹ ਵੀ ਮੈਂ ਛੱਡ ਦਿੱਤਾ ਜੀ। ਫਿਰ ਮੈਂ ਆਪਣੀ ਟੈਕਸੀ ਲਾਈਨ ਫੜ ਲਈ ਜੀ ਅਤੇ ਇਹਦੇ ਨਾਲ ਨਾਲ ਮੈਂ ਆਪਣਾ ਸੰਘਰਸ਼ ਕਰਦਾ ਗਾਉਣ ਦਾ ਵੀ ਜੀ, ਠੀਕ ਆ।
ਅੱਛਾ। ਅੱਛਾ।
ਹੁਣ ਥੋੜ੍ਹੇ ਪੈਸੇ ਜਿੱਦਾਂ ਆਪਾਂ ਕਮੇਟੀ ਪਾ ਲੈਂਦੇ ਹਾਂ ਆਮ ਘਰਾਂ ਦੇ ਵਿੱਚ, ਉਹ ਪਾ ਕੇ ਵੀ ਦੋ ਢਾਈ ਲੱਖ ਦਾ ਪ੍ਰੋਜੈਕਟ ਮੈਂ ਦਸ ਨੌ ਤੋਂ ਦਸ ਮਹੀਨਿਆਂ ਦੇ ਵਿੱਚ ਬੜੀ ਮੁਸ਼ਕਿਲ ਨਾਲ ਸਿਰੇ ਲੈ ਕੇ ਗਿਆ ਜੀ। ਅਤੇ ਹੁਣ ਮੈਂ ਉਹ ਗਾਣਾ ਰਿਲੀਜ਼ ਕਰ ਰਿਹਾ ਜੀ।
ਨਹੀਂ ਮੀਤ ਜੀ, ਜਿਵੇਂ ਪਰਿਵਾਰ ਦੇ ਵਿੱਚ ਹੁੰਦਾ, ਠੀਕ ਹੈ ਨਾ, ਜਦੋਂ ਤੁਸੀਂ ਗੀਤ ਗੁਣਗੁਣਾਉਂਦੇ ਆ, ਕੀ ਬੱਚੇ ਵੀ ਤੁਹਾਨੂੰ ਦੇਖਦੇ ਆ?
ਹਾਂਜੀ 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 ਹਾਂਜੀ, ਆਂਢ ਗੁਆਂਢ ਦੇ ਵਿੱਚ ਵੀ ਬਸ ਉਹ ਵੱਜਦੇ ਹੀ ਰਹਿੰਦੇ। ਮੈਂ ਜਦੋਂ ਘਰੇ ਆ ਗਿਆ ਹਨਾ,
ਤੁਹਾਨੂੰ ਕਿੰਨੀ ਕੁ ਕਿੰਨਾ ਕੁ ਖੁਸ਼ ਦੇਖਦੇ ਵੀ ਘਰ ਦੇ ਕੀ ਕਹਿੰਦੇ ਆ ਤੁਹਾਨੂੰ?
ਤੇ ਘਰ ਦੇ ਵੀ ਖੁਸ਼ ਆ, ਮੇਰੇ ਨਾਲ ਦੇ ਜਿੰਨੇ ਵੀ ਆ
ਹਾਂਜੀ।
ਮੁੰਡੇ ਆ, ਮੇਰੇ ਦੋਸਤ ਆ, ਜਿਵੇਂ ਨਾਲ ਦੇ ਘਰਾਂ ਵਾਲੇ ਮੁੰਡੇ ਆ, ਉਹ ਵਿਚਾਰੇ ਮੈਨੂੰ ਬਹੁਤ ਸਪੋਰਟ ਕਰਦੇ ਮੇਰੇ ਨਾਲ ਜਿੱਥੇ ਜਾਣਾ ਕਰਨਾ। ਹੁਣ ਵੀ ਆਏ ਹੋਏ ਆ ਮੇਰੇ ਨਾਲ ਜੀ, ਇੱਥੇ ਨਾਲ ਹੀ ਆਏ ਹੋਏ ਆ। ਉਹ ਵਿਚਾਰਿਆਂ ਦਾ ਉਹਨਾਂ ਦਾ ਬਹੁਤ ਵੱਡਾ ਧੰਨਵਾਦ ਆ, ਉਹ ਵੀ ਨਾਲ ਮੇਰੇ ਜਿੱਥੇ ਕਹਿੰਦੇ ਜਾਂਦੇ ਆ ਜੀ।
ਅੱਛਾ ਜੀ। ਹਾਂ।
ਹਾਂ, ਉਹ ਸੁਣਦੇ ਵੀ ਆ, ਮੈਂ ਘਰੇ ਗੁਣਗੁਣਾਉਂਦਾ ਹੀ ਰਹਿੰਦਾ। ਮੇਰਾ ਮੈਨੂੰ ਲੱਗਦਾ ਘੰਟਾ ਮਸਾਂ ਚੁੱਪ ਹੁੰਦਾ ਹੋਵਾਂਗਾ ਵੀ ਬਸ ਮੇਰੇ ਨੂੰ ਇੰਨਾ ਹੀ ਜਨੂੰਨ ਹੀ ਇੰਨਾ ਵੀ ਮੈਨੂੰ ਗਾਇਕੀ ਨਾਲ ਜੀ।
ਅੱਛਾ। ਇੱਕ ਮੀਤ ਜੀ, ਜਦੋਂ ਤੁਸੀਂ ਟੈਕਸੀ ਲੈ ਕੇ ਜਾਂਦੇ ਆ, ਤੁਹਾਡੇ ਨਾਲ ਪੈਸੇਂਜਰ ਬੈਠੇ ਹੁੰਦੇ ਆ, ਤੇ ਉਹ ਕਿਸ ਤਰ੍ਹਾਂ ਦੇ ਗੀਤ ਪਸੰਦ ਕਰਦੇ?
ਜੀ ਜੀ।
ਕਦੇ ਉਹਨਾਂ ਨੇ ਤੁਹਾਨੂੰ ਡਿਮਾਂਡ ਕੀਤੀ ਵੀ ਅਸੀਂ ਆਹ ਗੀਤ ਸੁਣਨਾ ਹੈ?
ਵੈਸੇ ਤਾਂ ਦੇਖੋ ਜੀ, ਜਿਹੜਾ ਮੇਰਾ ਇਹ Song ਹੈ, ਇਹ ਤਾਂ ਪੰਜਾਬੀ ਖੇਤਰ ਵਾਲਾ ਵੀ ਆਪਣੇ ਵਿੱਚ ਗਾਣੇ ਅੱਜ ਕੱਲ੍ਹ ਲੋਕ ਇੱਦਾਂ ਦੇ ਸੁਣ ਰਹੇ ਆ, ਕਮਰਸ਼ੀਅਲ Song type, ਜਿਵੇਂ ਹਿੰਦੀ ਵੀ ਸੁਣ ਸਕੇ, ਪੰਜਾਬੀ ਵੀ ਸੁਣ ਸਕੇ, ਹੈ ਨਾ।
ਹਾਂਜੀ
ਜਿਹੜੇ ਤਾਂ ਆਪਣੇ ਪੰਜਾਬੀ ਭਾਈ ਆ, ਉਹ ਤਾਂ ਮੋਸਟਲੀ ਆਪਣੇ ਪੰਜਾਬ ਦੇ ਰਿਪਰੈਜ਼ੈਂਟ ਕਰਦੇ ਹਰ ਇੱਕ ਚੀਜ਼ ਨੂੰ, ਹੈ ਨਾ।
ਹਾਂਜੀ
ਤੋ ਉਹ ਥੋੜ੍ਹਾ ਜਿਹਾ ਇੱਦਾਂ ਦਾ ਸੁਣਦੇ ਆ ਜੀ। ਕੋਸ਼ਿਸ਼ ਆ ਅਸੀਂ ਵੀ ਇਹ ਚੀਜ਼ ਕਰਾਂਗੇ, ਪਰ ਸਮਾਂ ਚਾਹੀਦਾ ਹੈ ਨਾ, ਉਹਦੇ ਲਈ ਪੈਸਾ ਵੀ ਚਾਹੀਦਾ।
ਹਾਂਜੀ।
ਹੌਲੀ ਹੌਲੀ ਮਹਾਰਾਜ ਕਿਰਪਾ ਕਰੇ, ਸਭ ਤੋਂ ਵੱਡੀ ਤਾਂ ਉਹਨਾਂ ਦਾ ਹੱਥ ਚਾਹੀਦਾ ਜੀ।
ਜਿਹੜੇ ਹੁਣ ਆਪਾਂ ਗੀਤ ਤੁਸੀਂ ਗਾਉਣ ਗਾਉਂਦੇ ਆ, ਠੀਕ ਨਹੀਂ, ਇੱਕ ਤਾਂ ਸ ਸੱਭਿਆਚਾਰਕ, ਠੀਕ ਨਹੀਂ, ਜਿਵੇਂ ਅੱਜ ਕੱਲ੍ਹ ਫਿਲਮਾਂ ਬਣ ਰਹੀਆਂ, ਸੱਭਿਆਚਾਰ 'ਤੇ ਜ਼ਿਆਦਾ ਬਣ ਰਹੀਆਂ, ਪੁਰਾਣੇ ਵਿਰਸੇ 'ਤੇ ਬਣ ਰਹੀਆਂ, ਪੁਰਾਣੀਆਂ ਹੁਣ ਲੋਕਾਂ ਨੂੰ ਦਿਖਾ ਰਿਹਾ ਦਿਖਾਇਆ ਜਾ ਰਿਹਾ।
ਹਾਂਜੀ ਹਾਂਜੀ, ਬਿਲਕੁਲ। ਹਾਂਜੀ, ਬਿਲਕੁਲ। ਲੋਕ ਪਿੱਛੇ ਨੂੰ ਚੱਲ ਪਏ ਥੋੜ੍ਹਾ ਜਿਹਾ।
ਹਾਂਜੀ।
ਹਾਂਜੀ ਹਾਂਜੀ।
ਅਤੇ ਕੀ ਤੁਸੀਂ ਵੀ ਉਹ ਉਸ ਤਰ੍ਹਾਂ ਦਾ ਮਾਹੌਲ ਲਿਆਉਣਾ ਚਾਹੁੰਦੇ ਹੋ?
ਹਾਂ, ਕੋਸ਼ਿਸ਼ ਇਹੀ ਆ ਜੀ। ਹੁਣ ਰਣਜੀਤ ਬਾਵਾ ਜੀ, ਮੈਂ ਉਹਨਾਂ ਦੇ ਗਾਣੇ ਬੜੇ ਸੁਣਦਾ।
ਹਾਂਜੀ
ਉਹ ਧਾਰਮਿਕ ਟਾਈਪ ਕਈ ਗਾਣੇ ਇਹੋ ਜਿਹੇ ਹੁੰਦੇ ਆ ਕਿ ਵੀ ਸੁਣੀ ਜਾਓ।
ਹਾਂਜੀ
ਅਤੇ ਉਹ ਮੈਨੂੰ ਉਹ ਬੜਾ ਵਧੀਆ ਲੱਗਦਾ ਉਹਨਾਂ ਦਾ ਜਿਹੜਾ ਵਿਰਸਾ ਗਾਉਂਦੇ ਉਹ ਬਹੁਤ ਸੋਹਣਾ ਲੱਗ ਲੱਗਦਾ ਮੈਨੂੰ। ਇੱਕ ਵਿਰਾਜ ਸੰਧੂ ਜੀ ਦਾ ਆਇਆ ਸੀਗਾ, ਬਹੁਤ ਮਤਲਬ ਵੀ ਇਹ ਚੀਜ਼ ਨੂੰ ਮੈਂ ਇਸ ਤਾਂ ਮੈਂ ਪਹਿਲ ਦਿੰਦਾ, ਪਰ ਥੋੜ੍ਹਾ ਇਹ ਚੀਜ਼ ਵੀ ਦੇਖਦੇ ਹਾਂ ਕੁਛ ਸਮਾਜ ਵੀ ਕੀ ਸੁਣ ਰਿਹਾ, ਉਸ ਪਾਸੇ ਵੀ ਥੋੜ੍ਹਾ ਚੱਲਦੇ ਹਾਂ ਜੀ ਅਸੀਂ।
ਹਾਂਜੀ।
ਸਾਡੀ ਕੋਸ਼ਿਸ਼ ਇਹੀ ਆ ਜੀ ਵੀ ਅਸੀਂ ਸਮਾਜ ਲਈ ਵੀ ਤੁਰਨਾ ਪੈਂਦਾ, ਪਰ ਸਾਡੀ ਪਹਿਲ ਤਾਂ ਕੋਸ਼ਿਸ਼ ਇਹੀ ਆ ਜੀ ਵੀ ਅਸੀਂ ਸੱਭਿਆਚਾਰ ਨੂੰ ਪਹਿਲ ਦੇਈਏ, ਵੀ ਉਹ ਤੋਂ ਨਾ ਬਾਹਰ ਜਾਇਆ ਜਾਵੇ ਜਿੰਨਾ ਹੋ ਸਕੇ।
ਬਿਲਕੁਲ ਜੀ। ਹਾਂਜੀ। ਇੱਕ ਵੀਰ ਜੀ, ਅੱਜ ਜਿਹੜਾ ਚੱਲ ਰਿਹਾ ਗੰਨ 'ਤੇ ਮਾਰਤਾ ਕੁੱਟਤਾ, ਇਸ ਤਰ੍ਹਾਂ ਦੇ ਗੀਤ ਚੱਲ ਰਹੇ ਆ, ਕੀ ਇਹ ਇਹ ਸਮਾਜ ਵਾਸਤੇ ਚੰਗਾ ਸੁਨੇਹਾ ਹੈ ਇਹ?
ਹਾਂ,
ਗ-
ਇਹ ਵੈਸੇ ਤਾਂ ਦੇਖਿਆ ਜਾਵੇ ਵੀ ਠੀਕ ਆ, ਵੀ ਲੋੜ ਮੁਤਾਬਕ ਹੋਣਾ ਚਾਹੀਦਾ, ਲੋੜ ਤੋਂ ਵੱਧ ਨਹੀਂ ਹੋਣਾ ਚਾਹੀਦਾ। ਵੀ ਜੇ ਇੱਕ ਗਾਣਾ ਤੁਹਾਡਾ ਆ ਵੀ ਰਿਹਾ ਹੈ ਨਾ, ਕੋਈ ਗੱਲ ਨਹੀਂ, ਪਰ ਤੁਸੀਂ ਵਾਰ-ਵਾਰ ਜਿਵੇਂ ਉਸੇ ਚੀਜ਼ ਨੂੰ ਰੀਪ੍ਰਜੈਂਟ ਕਰੀ ਜਾਓਗੇ, ਮੇਰੇ ਹਿਸਾਬ ਨਾਲ ਉਹ ਮਾੜੀ ਹੈ ਨਾ।
ਹਾਂਜੀ। ਹਾਂ, ਉਹ ਪ੍ਰਮੋਟ ਹਥਿਆਰਾਂ ਨੂੰ ਕੀਤਾ ਜਾ ਰਿਹਾ ਫਿਲਮਾਂ 'ਚ ਨਾ।
ਹਥਿਆਰਾਂ ਨੂੰ ਵੀ ਕਿਸੇ ਬੁਰੇ ਤਰੀਕੇ ਨਾਲ ਨਾ ਕੀਤਾ ਜਾਵੇ।
ਹਾਂਜੀ।
ਮੈਂ ਇਹ ਕਹਿੰਦਾ ਵੀ ਉਹ ਕਿਤੇ ਨਾ ਕਿਤੇ ਸਿਹਤ ਅਸਰ ਪੈਂਦਾ ਆਪਣੇ ਸਮਾਜ 'ਤੇ। ਪਰ ਵੀ ਜੇ ਤੁਸੀਂ ਇੱਕ ਗਾ ਤਾ, ਬਸ ਉੱਥੇ ਕੋਈ ਹੋਰ ਗਾ ਦਿਓ, ਵੀ ਜਿਵੇਂ ਸੱਭਿਆਚਾਰਕ ਗਾ ਦਿਓ ਜਾਂ ਰੋਮਾਂਟਿਕ ਗਾ ਦਿਓ, ਨੱਚਣ ਟੱਪਣ ਵਾਲਾ ਕੋਈ ਇੱਦਾਂ ਦਾ ਗਾ ਦਿਓ, ਵੀ ਉਹ ਚੀਜ਼ ਨੂੰ ਚੇਂਜ ਕਰਦੇ ਰਹੋ।
ਹਾਂਜੀ।
ਮੈਂ ਇਹੀ ਸੁਨੇਹਾ ਦਊਂਗਾ, ਪਰ ਵੀ ਲੋੜ ਤੋਂ ਵੱਧ ਹਥਿਆਰ ਦਾ ਨਾਂ ਨਾ ਹੀ ਲਿਆ ਜਾਵੇ ਤਾਂ ਉਹ ਸਮਾਜ ਲਈ ਠੀਕ ਹੈ ਮੇਰੇ ਹਿਸਾਬ ਨਾਲ।
ਹਾਂ, ਹੁਣ ਜਿਹੜੇ ਗੀਤ ਆ ਰਹੇ ਆ ਉਹਨਾਂ ਵਿੱਚ ਜ਼ਿਆਦਾਤਰ ਪੰਜਾਬੀ ਨੂੰ ਘੱਟ ਅਤੇ ਅੰਗਰੇਜ਼ੀ ਨੂੰ ਜ਼ਿਆਦਾ ਪਹਿਲ ਦਿੱਤੀ ਜਾ ਰਹੀ ਹੈ। ਉਹਨਾਂ ਵਿੱਚ ਅੰਗਰੇਜ਼ੀ ਦੇ ਸ਼ਬਦ ਜ਼ਿਆਦਾ ਵਰਤੇ ਜਾਂਦੇ ਆ। ਕੀ
ਹਾਂ, ਇਹ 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 ਵੀ ਇਹ ਵੀ ਗੱਲ ਕਿਤੇ ਨਾ ਕਿਤੇ ਹੈਗੀ ਆ।
ਪੰਜਾਬੀ ਨਾਲ ਘਾਣ ਹੋ ਰਿਹਾ ਨਹੀਂ?
ਹਾਂ, ਲੋਕ ਕੁਛ ਤਾਂ ਸੁਣ ਰਹੇ ਆ ਹੈ ਨਾ, ਹਰ ਇੱਕ ਬੰਦੇ ਨੂੰ ਐਂ ਲੱਗ ਰਿਹਾ ਵੀ ਜੇ ਮੈਂ ਇੰਗਲਿਸ਼ ਬੋਲਾਂਗਾ ਨਾ, ਵੀ ਮੈਂ ਬਹੁਤ ਵੱਡਾ ਪਤਾ ਨਹੀਂ ਕੋਈ ਜੰਗ ਹੀ ਜਿੱਤ ਲਿਆ ਹੈ ਨਾ, ਵੀ ਮੈਨੂੰ ਦੁਨੀਆ 'ਤੇ ਮੈਨੂੰ ਸਭ ਕੁਛ ਪਤਾ ਜੇ ਮੈਂ।